ਇੰਗਲੈਂਡ ਤੋਂ ਸਪੈਸ਼ਲ ਬਸੰਤ ਮਨਾਉਣ ਲਈ ਆਏ ਹੋ?
ਬਸੰਤ ਵੀ ਤੇ ਪਰਿਵਾਰ ਨੂੰ ਮਿਲਣਾ ਹੈ, ਮੈਂ ਬਾਈ ਤੇਈ ਸਾਲ ਬਾਅਦ ਆਇਆ। ਚਾਈਨਾ ਡੋਰ ਜੀ ਮੈਂ ਵੀ ਆਉਣੀ ਸੁਣਿਆ ਵੀ ਕਾਫੀ ਖਤਰਨਾਕ ਹੈ ਨਾ, ਬੰਦੇ ਦੇ ਗਲ ਗੁਲ ਤੇ ਲੱਗ ਜਾਂਦੀ ਆ ਤੇ ਡੈਥ ਵੀ ਹੋਈ ਬਹੁਤ ਲੋਕਾਂ ਦੀ। ਤੇ ਅਸੀਂ ਸਗੋਂ ਆਪਸ ਵਿੱਚ ਹੀ ਗੱਲਾਂ ਕਰਦੇ ਦੋਵੇਂ ਭਾਈ, ਮੈਂ ਕਿਹਾ ਆਪਾਂ ਨਹੀਂ ਲੈਣੀ ਹੈਗੀ ਹੈ ਨਾ।
ਚਾਰ ਪੰਜ ਸਾਲਾਂ ਤੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਹੋ ਰਹੀ ਆ, ਇਹ ਆਪਾਂ ਨੂੰ ਅਵੋਇਡ ਕਰਨੀ ਚਾਹੀਦੀ ਆ। ਪਹਿਲਾਂ ਇਹ ਜਿੱਦ ਕਰਦਾ ਸੀ ਕਿ ਮੈਨੂੰ ਲੈ ਕੇ ਦਿਓ ਚਾਈਨਾ ਡੋਰ, ਪਰ ਮੈਂ ਇਹਨੂੰ ਸਮਝਾਇਆ ਜਦੋਂ ਤੇ ਇਹ ਮੰਨ ਗਿਆ। ਆਪਾਂ ਨੂੰ ਸਮਝਾਉਣਾ ਚਾਹੀਦਾ ਬੱਚਿਆਂ ਨੂੰ।
ਪੰਜਾਬ ਦੇ ਵਿੱਚ ਬਸੰਤ ਪੰਚਮੀ ਦਾ ਤਿਉਹਾਰ ਧੂਮਧਾਮ ਦੇ ਨਾਲ ਲੋਕਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਇਹ ਤਸਵੀਰਾਂ ਨੇ ਫਿਰੋਜ਼ਪੁਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਸ਼ਹਿਰ ਦੇ ਅੰਦਰ ਚਹਿਲ ਪਹਿਲ ਹੈ ਤੇ ਨੌਜਵਾਨ ਪਤੰਗਾਂ ਦੀਆਂ ਦੁਕਾਨਾਂ ਦੇ ਉੱਤੋਂ ਪਤੰਗ ਖਰੀਦਦੇ ਹੋਏ ਨਜ਼ਰ ਆ ਰਹੇ ਨੇ। ਇਸ ਮੌਕੇ ਇੱਕ ਨੌਜਵਾਨ ਨੇ ਦੱਸਿਆ ਕਿ ਕਿ ਉਹ ਕਰੀਬ ਤੇਈ ਸਾਲ ਬਾਅਦ ਇੰਗਲੈਂਡ ਤੋਂ ਪੰਜਾਬ ਆਇਆ ਏ। ਉਸ ਦੇ ਵੱਲੋਂ ਵੀ ਬਸੰਤ ਪੰਚਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਸੇ ਦੌਰਾਨ ਉਸਨੇ ਨੌਜਵਾਨਾਂ ਨੂੰ, ਬੱਚਿਆਂ ਨੂੰ ਅਪੀਲ ਵੀ ਕੀਤੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ। ਉਸਨੇ ਕਿਹਾ ਕਿ ਚਾਈਨਾ ਡੋਰ ਦੇ ਨਾਲ ਕੀਮਤੀ ਜਾਨਾਂ ਜਾ ਰਹੀਆਂ ਨੇ, ਇਸ ਕਰਕੇ ਚਾਈਨਾ ਡੋਰ ਨੂੰ ਬੰਦ ਕੀਤਾ ਜਾਵੇ, ਉਸ ਨੂੰ ਨਾ ਵਰਤਿਆ ਜਾਵੇ।
ਭਾਜੀ, ਕੀ ਨਾਮ ਕੀ ਤੁਹਾਡਾ?
ਅਹ ਕਮਲਜੀਤ ਸਿੰਘ।
ਕਮਲ ਜੀ, ਕਿੱਥੋਂ ਆਏ ਹੋ ਤੁਸੀਂ?
ਅਹ ਮੈਂ ਇੰਗਲੈਂਡ ਤੋਂ ਭਾਜੀ।
ਇੰਗਲੈਂਡ ਤੋਂ ਸਪੈਸ਼ਲ ਬਸੰਤ ਮਨਾਉਣ ਲਈ ਆਏ ਹੋ?
ਬਸੰਤ ਵੀ ਤੇ ਪਰਿਵਾਰ ਨੂੰ ਮਿਲਣਾ ਹੈ, ਮੈਂ ਬਾਈ ਤੇਈ ਸਾਲ ਬਾਅਦ ਆਇਆ।
ਤਾਂ ਕਿਸ ਤਰ੍ਹਾਂ ਦਾ ਫਿਰੋਜ਼ਪੁਰ ਦਾ ਮਾਹੌਲ ਲੱਗਾ ਬਸੰਤ ਦਾ?
ਤੇ ਵਧੀਆ ਲੱਗਾ ਜੀ। ਉੱਦਾਂ ਸਾਡਾ ਪਿੰਡ ਇੱਥੋਂ ਬਾਈ ਕਿਲੋਮੀਟਰ, ਤੇ ਮੈਂ ਵੀ ਛੋਟਾ ਸੀ ਜੇ ਚਲੇ ਗਿਆ ਬਾਹਰ, ਤੇ ਹੁਣ ਪਹਿਲਾਂ ਪਿੰਡਾਂ 'ਚ ਮਨਾਈ ਦੀ, ਸ਼ਹਿਰ 'ਚ ਹੁਣ ਪਹਿਲੀ ਵਾਰੀ ਮਨਾਉਣ ਲੱਗਿਆ ਭਰਾ ਮੇਰੇ ਕੋਲ। ਵਧੀਆ ਲੱਗਾ ਮਾਹੌਲ ਬਹੁਤ ਵਧੀਆ ਜੀ।
ਬਾਹਰ ਵੀ ਬਸੰਤ ਮਨਾਉਂਦੇ ਆ ਜਾਂ ਇਸ ਤਰ੍ਹਾਂ ਦਾ ਮਾਹੌਲ ਹੁੰਦਾ?
ਅਹ ਬਸੰਤ ਤੇ ਨਹੀਂ, ਪਰ ਉੱਥੇ ਜਿੱਦਾਂ ਦੀਵਾਲੀ ਦੂਲੀ ਮਨਾਉਂਦੇ ਸੀ। ਬਸੰਤ ਕਾਈਟ ਫੈਸਟੀਵਲ ਨਹੀਂ ਹੈਗਾ, ਪਰ ਉੱਦਾਂ ਅਹ, ਜਿੱਦਾਂ ਸੀ ਸਾਈਡ ਜਾ ਕੇ ਤੁਸੀਂ ਕਰ ਸਕਦੇ ਥੋੜਾ ਬਹੁਤ ਆਪਦਾ ਸ਼ੌਕ ਪੂਰਾ, ਪਰ ਇਹ ਆਹ ਸਟਾਈਲ ਨਹੀਂ ਹੈਗਾ ਉੱਥੇ। ਹਾਂਜੀ।
ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਚਾਈਨਾ ਡੋਰ ਜੀ ਮੈਂ ਵੀ ਆਉਣੀ ਸੁਣਿਆ ਵੀ ਕਾਫੀ ਖਤਰਨਾਕ ਹੈ ਨਾ, ਬੰਦੇ ਦੇ ਗਲ ਗੁਲ ਤੇ ਲੱਗ ਜਾਂਦੀ ਆ ਤੇ ਡੈਥ ਵੀ ਹੋਈ ਬਹੁਤ ਲੋਕਾਂ ਦੀ। ਤੇ ਅਸੀਂ ਸਗੋਂ ਆਪਸ ਵਿੱਚ ਹੀ ਗੱਲਾਂ ਕਰਦੇ ਦੋਵੇਂ ਭਾਈ, ਮੈਂ ਕਿਹਾ ਆਪਾਂ ਨਹੀਂ ਲੈਣੀ ਹੈਗੀ ਹੈ ਨਾ, ਕਿਉਂਕਿ ਮਾਂ ਪਿਓ ਦਾ ਫਰਜ਼ ਬਣਦਾ ਬੱਚਿਆਂ ਨੂੰ ਹਨਾ ਨਾ ਲੈ ਕੇ ਦੇਣ। ਉਹ ਜਿਹੜੇ ਵੱਡੇ ਆ ਉਹਨਾਂ ਨੂੰ ਵੀ ਇਹ ਮਾਂ ਪਿਓ ਦੇ ਬਣਦਾ ਵੀ ਨਾ ਵਰਤਣ ਦੇਣ।
ਬਾਅਦ ਵਿੱਚ ਪੁਲਿਸ ਵੀ ਚੈੱਕ ਕਰਦੀ ਆ, ਫਿਰ ਪ੍ਰੋਬਲਮ ਹੁੰਦੀ ਹੈ ਨਾ ਜੀ। ਨਾਲੇ ਲੋਕਾਂ ਦਾ ਪਤਾ ਹੀ ਨੁਕਸਾਨ ਇਸ ਚੀਜ਼ ਦੇ ਵਿੱਚ ਨਾ, ਕੱਲ ਨੂੰ ਕੋਈ ਹਨੀ ਹਬੀ ਨਬੀ ਹੋ ਜੇ ਤੇ ਫੇਰ ਆਪਾਂ ਪਛਤਾਉਣੇ ਹਨਾ ਜੀ। ਤੇ ਜੇ ਆਪਾਂ ਹੀ ਸਾਰੇ ਸੇਫ ਚੱਲਾਂਗੇ ਤੇ ਦੂਸਰੀ ਨਾਰਮਲ ਵਰਤ ਲਓ ਕਿ ਨਹੀਂ, ਜ਼ਰੂਰੀ ਬਾਹਲੀ ਡੇਂਜਰ ਚੀਜ਼ ਆਪਾਂ ਯੂਜ਼ ਕਰਨੀ ਹੈ। ਤੇ ਹੁਣ ਮਾਂ ਪਿਓ ਪਿਓ ਦਾ ਫਰਜ਼ ਬਣਦਾ ਜੀ, ਤੁਸੀਂ ਕਿੱਦਾਂ ਤੁਸੀਂ ਹੈ ਨਾ। ਹਾਂਜੀ।
ਅਹ ਭਾਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਜੀ ਜੀਪੀ ਸਿੰਘ ਹੈ ਜੀ।
ਅਹ ਭਾਜੀ, ਬਸੰਤ ਨੂੰ ਲੈ ਕੇ ਕਿਸ ਤਰ੍ਹਾਂ ਦਾ ਬਾਜ਼ਾਰਾਂ ਵਿੱਚ ਮਾਹੌਲ ਆ? ਇਸ ਵਾਰ ਬਸੰਤ ਕਿਸ ਤਰ੍ਹਾਂ ਮਨਾਈ
ਇਹ ਬਸੰਤ ਤਾਂ ਬਹੁਤ ਵਧੀਆ ਤਰੀਕੇ ਨਾਲ ਮਨਾਉਣੀ ਚਾਹੀਦੀ ਹੈ ਆਪਾਂ ਨੂੰ, ਤੇ ਇੱਕ ਹੀ ਇਹਦੇ ਵਿੱਚ ਜਿਹੜੀ ਬੈਡ ਹੈਬਿਟ ਹੈਗੀ ਆ, ਜਿਹੜੀ ਆ ਕੁਝ ਸਾਲਾਂ ਚੋਂ ਚਾਰ ਪੰਜ ਸਾਲਾਂ ਤੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਹੋ ਰਹੀ ਆ, ਇਹ ਆਪਾਂ ਨੂੰ ਅਵਾਇਡ ਕਰਨੀ ਚਾਹੀਦੀ ਆ। ਅੱਜ ਕੱਲ੍ਹ ਬਾਜ਼ਾਰਾਂ 'ਚ ਸ਼ਰੇਆਮ ਚਾਈਨਾ ਡੋਰ ਵਿਕੀ ਜਾਂਦੀ ਆ, ਲੋ- ਲੋਕੀ ਸਕੂਲਾਂ ਵਿੱਚ ਵੇਚੀ ਜਾਂਦੇ ਆ, ਸਕੂਲ ਡਰਾਈਵਰ ਵੇਚੀ ਜਾਂਦੇ ਆ, ਬਹੁਤ ਤਰ੍ਹਾਂ ਦੇ ਹੈਗੇ ਆ। ਮੇਰੇ ਕੋਲ ਵੀ ਆਫਰਸ ਆਏ ਸੀ, ਪਰ ਮੈਂ ਇੱਕ ਪ੍ਰਣ ਕੀਤਾ ਸੀ। ਮੈਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਸੋਸ਼ਲ ਮੀਡੀਆ ਤੇ, ਜਿਹਦੇ ਵਿੱਚ ਬਹੁਤ ਸਾਰੇ ਲੋਕ ਅ, ਚਾਈਨਾ ਡੋਰ ਕਿਸੇ ਨਾਲ ਗਲਾ ਕੱਟ ਗਿਆ, ਕਿਸੇ ਦੇ ਇੱਥੇ ਫਿਰ ਗਈ ਡੋਰ, ਤੇ ਕਈਆਂ ਦੀ ਤਾਂ ਅ, ਮ੍ਰਿਤੂ ਹੋ ਗਈ, ਉਹ ਅ, ਮੌਤ ਦੇ ਲੜ ਲੱਗ ਗਏ। ਤੇ ਆਪਾਂ ਨੂੰ ਜਿਹੜਾ ਇਹ ਹੈ ਨਾ ਬਹੁਤ ਹੀ ਘਾਤਕ ਹੈਗਾ ਜਿਹੜਾ ਆਪਣਾ ਹਥਿਆਰ ਵਾ, ਇਹ ਆਪਾਂ ਨੂੰ ਬੱਚਿਆਂ ਦੇ ਹੱਥ ਵਿੱਚ ਨਹੀਂ ਦੇਣਾ ਚਾਹੀਦਾ। ਆਪਣੇ ਕੋਲ ਇੱਕ ਹੀ ਅਹ, ਜਿਹੜਾ ਬਸੰਤ ਆ, ਉਹ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ, ਵਧੀਆ ਤਰੀਕੇ ਨਾਲ ਮਨਾਉਣਾ ਚਾਹੀਦਾ, ਕੋਈ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ। ਪਤੰਗਾਂ ਦਾ ਤਿਉਹਾਰ ਆ, ਆਪਣਾ ਇੰਜੋਏ ਕਰੋ। ਲੋਕ ਦੂਰੋਂ ਦੂਰੋਂ ਫ- ਫਿਰੋਜ਼ਪੁਰ ਚ ਬਸੰਤ ਮਨਾਉਣ ਆਉਂਦੇ ਆ। ਮੈਂ ਵੀ ਆਪਣੇ ਬੇਟੇ ਨਾਲ ਅੱਜ ਆਇਆ ਵਾਂ, ਤੇ ਮੈਂ ਇਹ ਅਹ, ਪਹਿਲਾਂ ਇਹ ਜਿੱਦ ਕਰਦਾ ਸੀ ਕਿ ਮੈਨੂੰ ਲੈ ਕੇ ਦਿਓ ਚਾਈਨਾ ਡੋਰ, ਪਰ ਮੈਂ ਇਹਨੂੰ ਸਮਝਾਇਆ ਜਦੋਂ ਤੇ ਇਹ ਮੰਨ ਗਿਆ। ਆਪਾਂ ਨੂੰ ਸਮਝਾਉਣਾ ਚਾਹੀਦਾ ਬੱਚਿਆਂ ਨੂੰ, ਕਿਉਂਕਿ ਬੱਚੇ ਜੇ ਆਪਾਂ ਸਮਝਾਵਾਂਗੇ, ਆਪਾਂ ਖਰੀਦਾਂਗੇ ਨਾ, ਤਾਂ ਨਾ ਕੋਈ ਵੇਚੂਗਾ। ਲੋਕੀ ਕਹਿੰਦੇ ਜੀ ਉਹ ਵੇਚਦਾ, ਉਹ ਵੇਚਦਾ, ਜਦੋਂ ਆਪਾਂ ਖਰੀਦਦਾਰ ਅਹ, ਹਟ ਜਾਂਗੇ ਤੇ ਕੋਈ ਵੇਚ ਹੀ ਨਹੀਂ ਸਕਦਾ। ਜਦੋਂ ਖਰੀਦਦਾਰ ਹੀ ਹੈ ਨਹੀਂ ਗੇ ਤੇ ਉਹ ਚੀਜ਼ ਲਊ ਕੌਣ? ਤੇ ਆਪਾਂ ਨੂੰ ਵਧੀਆ ਤਰੀਕੇ ਨਾਲ ਬਸੰਤ ਮਨਾਉਣੀ ਚਾਹੀਦੀ ਆ। ਜਿਹੜੀ ਆਮ ਡੋਰਾਂ ਬਹੁਤ ਸਾਰੀਆਂ ਹੈਗੀਆਂ ਆ, ਵੇਖੋ ਇੱਥੇ ਡੋਰਾਂ ਕਾਫੀ ਜਿਹੜੀਆਂ ਬਾਜ਼ਾਰ ਵਿੱਚ ਲੱਗੀਆਂ ਹੋਈਆਂ। ਆਪਾਂ ਨੂੰ ਇਹ ਡੋਰਾਂ ਦੀ ਵਰਤੋਂ ਕਰਨੀ ਚਾਹੀਦੀ ਜਿਹੜੀ ਕਿਸੇ ਵਾਸਤੇ ਹਾਨੀਕਾਰਕ ਨਾ ਹੋਵੇ, ਤੇ ਇੰਜੋਏ ਕਰੋ। ਬਹੁਤ ਹੀ ਵਧੀਆ ਚਹਿਲ ਪਹਿਲ ਹੋਈ ਪਈ ਆ ਪੂਰੇ। ਅਸੀਂ ਵੀ ਗੁੱਡੇ ਲੈਣ ਆਏ ਆ ਜੀ, ਤੇ ਬਹੁਤ ਅਹ, ਮੈਂ ਬਾਜ਼ਾਰ 'ਚ ਜਦੋਂ ਅ, ਘਰ ਤੋਂ ਆ ਰਿਹਾ ਸੀ, ਬਹੁਤ ਜ਼ਿਆਦਾ ਡੀਜੇ ਵਗੈਰਾ ਲੱਗੇ ਹੋਏ ਆ, ਲੋਕ ਦੂਰੋਂ ਦੂਰੋਂ ਆਏ ਆ ਪੂਰੇ ਫਿਰੋਜ਼ਪੁਰ 'ਚ, ਤੇ ਟ੍ਰੈਫਿਕ ਪੂਰਾ ਜਾਮ ਆ ਫਿਰੋਜ਼ਪੁਰ ਫਿਰੋਜ਼ਪੁਰ ਵਿੱਚ, ਕਿਸੇ ਲੰਘਣ ਦੀ ਜਗ੍ਹਾ ਨਹੀਂ ਹੈਗੀ। ਬਾਹਰ ਵੀ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਵਧੀਆ ਚੱਲ ਰਿਹਾ ਜੀ। ਤੇ ਆ ਮੇਰਾ ਬੇਟਾ ਹੈਗਾ ਜੀ, ਤੇ ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ। ਤੇ ਅਸੀਂ ਗੁੱਡੇ ਲੈਣ ਆਏ ਆ ਤੇ ਬਹੁਤ ਵਧੀਆ ਲੱਗ ਰਿਹਾ ਜੀ ਸਾਨੂੰ।
ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਪਤੰਗਾਂ ਦੀਆਂ ਦੁਕਾਨਾਂ ਦੇ ਉੱਤੇ ਨੌਜਵਾਨਾਂ ਦੀ, ਬੱਚਿਆਂ ਦੀ ਕਾਫੀ ਜ਼ਿਆਦਾ ਭੀੜ ਹੈ। ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਕਰੇਜ਼ ਵੀ ਦੇਖਣ ਨੂੰ ਮਿਲ ਰਿਹਾ ਹੈ। ਦੁਕਾਨਾਂ ਦੇ ਉੱਤੇ ਖੜ੍ਹ ਕੇ ਉਹ ਪਤੰਗ ਖਰੀਦ ਰਹੇ ਨੇ। ਚਾਰੇ ਪਾਸੇ ਦੁਕਾਨਾਂ ਸਜਾਈਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੀ ਕਿ ਪੰਜਾਬ ਦੇ ਵਿੱਚ ਇਹ ਤਸਵੀਰਾਂ ਨੇ ਫਿਰੋਜ਼ਪੁਰ ਤੋਂ, ਜਿੱਥੇ ਬਸੰਤ ਪੰਚਮੀ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.